ਜਿਹੜੇ ਵੀ ਨਵੇਂ ਵੀਰ ਟਰੇਡਿੰਗ ਸਿੱਖਣਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਟਰੇਡਿੰਗ ਕਰਨੀ ਚਾਹੀਦੀ ਹੈ ਸਟਾਕ ਦੇ ਵਿੱਚ ਇੰਟਰਾਡੇ, ਠੀਕ ਹੈ। ਇੰਟਰਾਡੇ ਟਰੇਡ ਕਰਨ ਵਾਸਤੇ ਤੁਸੀਂ ਸਿਰਫ ਪੰਜ ਛੇ ਸੈਟਅਪ ਸਿੱਖ ਲਓ। ਪੰਜ ਛੇ ਸੈਟਅਪ ਤੇ ਤੁਸੀਂ ਮਤਲਬ ਕਿ ਲਗਾਤਾਰ ਟਰੇਡ ਕਰਦੇ ਰਹੋ ਇੱਕ ਦੋ ਮਹੀਨੇ, ਜਿਹਦੇ ਨਾਲ ਤੁਹਾਨੂੰ ਮਤਲਬ ਕਿ ਪ੍ਰੈਕਟਿਸ ਹੋ ਜਾਵੇਗੀ ਟਰੇਡ ਕਰਨ ਦੀ, ਠੀਕ ਆ। ਤੇ ਉਹਦੇ ਲਈ ਤੁਸੀਂ ਕਰਨਾ ਕੀ ਹੈ, ਮੈਂ ਛੇ ਸੈਟਅਪ ਦੀ ਵੀਡੀਓ ਪਾਈ ਹੋਈ ਹੈ, ਤਿੰਨ ਕਾਲ ਸਾਈਡ ਦੇ ਤੇ ਤਿੰਨ ਪੁੱਟ ਸਾਈਡ ਦੇ, ਮਤਲਬ ਕਿ ਤਿੰਨ ਬਾਈ ਸਾਈਡ ਦੇ ਤੇ ਤਿੰਨ ਸੈੱਲ ਸਾਈਡ ਦੇ। ਤੇ ਇਹਦੇ ਵਿੱਚ ਆਪਾਂ ਇੰਟਰਾਡੇ ਦੇ ਵਿੱਚ ਬਾਈ ਸੈੱਲ ਦੋਵੇਂ ਚੀਜ਼ਾਂ ਕਰ ਸਕਦੇ ਹਾਂ ਸਟਾਕ ਦੇ ਵਿੱਚ। ਤੇ ਸਟਾਕ ਤੁਸੀਂ ਕਿਸੇ ਵੀ ਸਟਾਕ ਦੇ ਵਿੱਚ ਟਰੇਡ ਕਰ ਸਕਦੇ ਜੋ, ਹਜ਼ਾਰ ਰੁਪਏ ਤੋਂ ਉੱਤੇ ਵਾਲਾ ਸਟਾਕ ਕੋਈ ਲੈ ਲਿਓ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਮੂਵਮੈਂਟ ਜ਼ਿਆਦਾ ਹੁੰਦਾ ਹੈ। ਜੇ ਤੁਸੀਂ ਜ਼ਿਆਦਾ ਘੱਟ ਵਾਲਾ ਸਟਾਕ ਲਓਗੇ ਤਾਂ ਉਹਦੇ ਵਿੱਚ ਮੂਵਮੈਂਟ ਬਹੁਤ ਘੱਟ ਹੁੰਦਾ ਹੈ। ਇਹਦੇ ਵਿੱਚ ਵੀ ਸੇਮ ਉਹੀ ਪੈਟਰਨ ਕੰਮ ਕਰਦੇ ਆ, ਜਿਵੇਂ shooting star, inverted hammer, hanging man ਹੋ ਗਿਆ, W pattern, M pattern. Support resistance ਵੀ ਉਸੇ ਤਰ੍ਹਾਂ ਲਾਉਣੇ ਜੇ ਆਪਾਂ ਜਿਸ ਤਰ੍ਹਾਂ ਆਪਾਂ ਇੰਡੈਕਸ ਦੇ ਵਿੱਚ ਲਾਉਣੇ ਆ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ। ਤੇ ਸਟਾਕ ਦੀ ਤੁਹਾਨੂੰ ਲਿਸਟ ਮਿਲ ਜਾਵੇਗੀ ਗੂਗਲ ਤੇ, ਉੱਥੇ ਤੁਸੀਂ ਸਰਚ ਕਰ ਲਿਓ ਨਿਫਟੀ ਫਿਫਟੀ ਫਿਰ ਦੇ ਪੰਜਾਹ ਸਟਾਕ ਦੀ ਲਿਸਟ, ਤੇ ਉੱਥੇ ਆ ਜਾਵੇਗੀ। ਤੁਸੀਂ ਉਸ ਨੂੰ ਟਰੇਡਿੰਗ ਵਿਊ ਦੇ ਵਿੱਚ ਐਡ ਕਰਕੇ ਤੇ ਉਹਦੇ।